ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana TV ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਯੈਸ ਬੈਂਕ ਦੇ ਸਾਹਮਣੇ ਦੂਜੇ ਦਿਨ ਵੀ ਧਰਨਾ ਉਸੇ ਤਰ੍ਹਾਂ ਜਾਰੀ ਆ। ਪ੍ਰਸ਼ਾਸਨ ਦੇ ਅਧਿਕਾਰੀ ਜਾਂ ਬੈਂਕ ਦੇ ਅਧਿਕਾਰੀ ਕਿਸਾਨਾਂ ਕੋਲ ਪਹੁੰਚੇ, ਕੋਈ ਗੱਲ ਹੋਈ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਕਿਸਾਨ ਆਗੂ ਨੇ ਸਾਡੇ ਕੋਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਡਾਕਟਰ ਦਰਸ਼ਨਪਾਲ ਦੀ ਯੂਨੀਅਨ ਆ ਜਿਹੜੀ, ਉਹ ਤੋਂ ਵੀ ਆਗੂ ਪਹੁੰਚੇ ਹੋਏ ਨੇ। ਸੋ ਸੰਯੁਕਤ ਕਿਸਾਨ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਪਹਿਲਾਂ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪਟਿਆਲਾ।
ਦੂਜੇ ਦਿਨ ਵੀ ਧਰਨਾ ਉਸੇ ਤਰ੍ਹਾਂ ਜਾਰੀ ਹੈ ਜੀ, ਬੈਠੇ ਹੋ ਡਟੇ, ਕੋਈ ਹੋਈ ਨਹੀਂ ਗੱਲ ਪ੍ਰਸ਼ਾਸਨ ਨਾਲ ਜਾਂ ਅਧਿਕਾਰੀਆਂ ਨਾਲ?
ਨਹੀਂ, ਹਜੇ ਕੋਈ ਗੱਲ ਨਹੀਂ ਜੀ ਹੋਈ ਕਿਸੇ ਨਾਲ, ਕਿਸੇ ਨੇ ਨਹੀਂ ਸਾਨੂੰ ਆ ਕੇ ਦੱਸਿਆ ਜਾਂ ਪੁੱਛਿਆ ਸਾਤੋਂ। ਤੇ ਕੱਲ੍ਹ ਦਾ 1 ਵਜੇ ਦੇ ਲਗਭਗ ਦਾ ਬੈਂਕ ਬੰਦ ਆ ਇਹ। ਤੇ ਮੁਲਾਜ਼ਮ ਆਪਦਾ ਸਮਾਨ ਸਮੂਨ ਜੋ ਵੀ ਉਹਨਾਂ ਦਾ ਹੈਗਾ ਤੀ ਉਹ ਲੈ ਕੇ ਚਲੇ ਗਏ ਇੱਕ ਵਾਰੀ।
ਜੀ।
ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸੀ ਵੀ ਇੱਥੇ ਥਾਣੇ 'ਚ ਬੁਲਾਇਆ ਬੈਂਕ ਵਾਲਿਆਂ ਨੂੰ। ਤੇ ਉਸ ਤੋਂ ਬਾਅਦ ਸਾਡੇ ਕੋਲੇ ਨਾ ਕੋਈ ਥਾਣੇ ਵਾਲਿਆਂ ਦੀ ਰਿਪੋਰਟ ਆ ਤੇ ਨਾ ਕੋਈ ਬੈਂਕ ਵਾਲਿਆਂ ਦੀ ਰਿਪੋਰਟ ਆ। ਸਵੇਰੇ ਸੁਬਹ ਇੱਕ ਆਇਆ ਸੀ ਕੋਈ ਨੌਜਵਾਨ ਇਹਨਾਂ ਦਾ, ਬੈਂਕ ਵਾਲਿਆਂ ਦਾ, ਉਹ ਖੋਲ੍ਹਦਾ ਹੋਊਗਾ ਤੇ ਉਹ ਕਹਿੰਦਾ ਹੋਊਗਾ ਵੀ ਮੇਰਾ ਸਮਾਨ ਪਿਆ ਸੀ, ਕਿਹਾ ਵੀ ਸਾਡੇ ਕੋਲ ਤਾਂ ਨਾ ਚਾਬੀ ਆ, ਅਸੀਂ ਤਾਂ ਊਂ ਬੈਠੇ ਆ, ਨਾ ਕਿਸੇ ਨੂੰ ਖੋਲ੍ਹਣ ਦੇਣਾ ਉਦੋਂ ਤੱਕ।
ਨਹੀਂ, ਉਹ ਕੌਣ ਸੀਗਾ ਜੀ? ਉਹਦੇ ਕੋਲ ਚਾਬੀ ਵੀ ਨਹੀਂ ਸੀ?
ਨਹੀਂ, ਉਹਦੇ ਕੋਲੇ ਚਾਬੀ ਹੋਣੀ ਨਹੀਂ।
ਅੱਛਾ।
ਤੇ ਜਾਂ ਉਹਦੇ ਕੋਲੇ ਹੋ ਵੀ ਸਕਦੀ ਹੈ, ਨਹੀਂ ਪਤਾ ਸਾਨੂੰ ਇਸ ਬਾਰੇ ਤਾਂ।
ਖੋਲ੍ਹਣ ਦੀ ਗੱਲ ਅੱਛਾ।
ਖੋਲ੍ਹਣ ਦੀ ਗੱਲ ਕਰਦਾ ਸੀ ਉਹ। ਪਰ ਉਹ ਖੋਲ੍ਹਣ ਦੀ ਗੱਲ ਕਰਨ ਦੇ ਨਾਲ ਹੀ ਜਾਣੀ ਨੂੰ ਇਸ ਗੱਲ ਦਾ ਲੋਕਾਂ ਨੇ ਜਵਾਬ ਦਿੱਤਾ ਕਿ ਵੀ ਸਾਡਾ ਜਦੋਂ ਤੱਕ ਮਸਲਾ ਨਹੀਂ ਹੱਲ ਬੈਂਕ ਕਰਦਾ, ਉਦੋਂ ਤੱਕ ਅਸੀਂ ਕੋਈ ਬੈਂਕ ਖੋਲ੍ਹਣ ਦੀ ਕਿਸੇ ਨੂੰ ਵੀ ਉਹ ਨਹੀਂ ਇਜਾਜ਼ਤ ਦੇਵਾਂਗੇ।
ਜੀ, ਜੇ ਦੇਖਿਆ ਜਾਵੇ ਜੀ, ਬੈਂਕ ਦੇ ਅੱਗੇ ਬੈਠੇ ਹੋ, ਸਿਸਟਮ ਹੁਣ ਸਾਰਾ ਆਨਲਾਈਨ ਚੱਲਦਾ ਏ, ਕਿਸੇ ਹੋਰ ਸਾਈਡ ਦੀ ਘੁਮਾਈ ਜਾਣਗੇ, ਉਰੇ ਕਿਹੜਾ ਆਟਾ ਚੀਨੀ ਵੇਚਣੀ ਆ ਵੀ ਇਹਨਾਂ ਦਾ ਨੁਕਸਾਨ ਹੋਊਗਾ?
ਦੇਖੋ ਜੀ, ਨੁਕਸਾਨ ਤਾਂ ਹੁਣ ਇਹਨਾਂ ਦਾ ਤਾਂ ਅਸੀਂ ਜੇ ਚਲੇ ਵੀ ਜਾਵਾਂਗੇ ਤਾਂ ਵੀ ਨਹੀਂ ਹੁੰਦਾ, ਜੇ ਬੈਠੇ ਹਾਂ ਤਾਂ ਵੀ ਨਹੀਂ ਜਾਂਦਾ। ਬੈਂਕ ਪਹਿਲਾਂ ਹੀ ਡੁੱਬਣ ਦੇ ਕਿਨਾਰੇ ਆ।
ਡੁੱਬਣ ਦੇ ਕਿਨਾਰੇ ਹੈ ਜੀ?
ਹਾਂ, ਇਹ ਬੈਂਕ ਡੁੱਬਣ ਦੇ ਕਿਨਾਰੇ।
ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਨਹੀਂ, ਇਹ ਸਰਚ ਮਾਰ ਕੇ ਦੇਖੋ ਗੂਗਲ ਤੇ, ਉਹ ਦੱਸੂਗਾ ਤੁਹਾਨੂੰ ਵੀ ਹਾਂ ਕਿੱਥੇ ਤੱਕ ਇਹਦਾ ਉਹ ਪਹੁੰਚ ਗਿਆ। ਤੇ ਦੂਜਾ ਹੈ ਵੀ ਕਿਸਾਨ ਮਾਰੂ ਜਿਹੜੀ ਨੀਤੀਆਂ ਨੇ, ਉਹ ਇਹ ਲਗਾਤਾਰ ਜਾਣੀ ਇਹਨਾਂ ਦੀਆਂ ਵੀ ਜਾਰੀ ਨੇ, ਉਹ ਭਾਵੇਂ ਸਰਕਾਰੀ ਬੈਂਕ ਨੇ ਜਾਂ ਪ੍ਰਾਈਵੇਟ ਬੈਂਕ ਨੇ।
ਕਿਸਾਨ ਮਾਰੂ ਨੀਤੀਆਂ ਕਿੱਦਾਂ ਜੀ? ਬੈਂਕ ਤਾਂ ਸਾਥ ਦਿੰਦਾ ਕਿਸਾਨ ਨੂੰ, ਲੋੜ ਪੈਂਦੀ ਆ ਜਾਂ ਮਰਜ਼ੀ ਆ ਕੇ ਦਰਵਾਜ਼ਾ ਖੜਕਾ ਦੇਵੇ, ਨੰਬਰ ਲਿਆਵੇ, ਲਿਮਟ ਕਰਾਵੇ।
ਦੇਖੋ ਜੀ, ਉਹ ਗੱਲ ਤਾਂ ਸਾਨੂੰ ਭਲੀ ਭਾਂਤ ਪਤਾ ਹੈਗਾ ਵੀ ਉਹ ਨੰਬਰਾਂ ਦੀ ਵੀ ਲੋੜ ਨਹੀਂ, ਹੁਣ ਤਾਂ ਆਧਾਰ ਕਾਰਡ ਤੇ ਹੀ ਲੋਨ ਮਿਲਦਾ। ਪਰ ਜਦੋਂ ਇਹ ਲੋਨ ਦਿੰਦੇ ਆ, ਉਦੋਂ ਪਹਿਲਾਂ ਬੰਦੇ ਤੋਂ ਚੈੱਕ ਬੁੱਕਾਂ ਲੈ ਲੈਂਦੇ ਆ, ਉਹਦੇ ਤੇ ਸਾਈਨ ਕਰਾ ਲੈਂਦੇ ਆ ਤੇ ਵੋਚਰਾਂ ਦੇ ਸਾਈਨ ਕਰਾ ਲੈਂਦੇ ਆ। ਪਤਾ ਨਹੀਂ ਉਹ ਕਿੰਨੇ ਕਿੰਨੀ ਜਗ੍ਹਾ ਤੇ ਜਿਹੜਾ ਸਾਈਨ ਕਰਾ ਲੈਂਦੇ ਆ, ਉਦੋਂ ਉਹ ਬੰਦਾ ਇਹਨੂੰ ਕਰਨਾ ਪੈਂਦਾ ਹੁੰਦਾ, ਕਿਉਂਕਿ ਉਹਨੂੰ ਲੋੜ ਹੁੰਦੀ ਆ। ਤੇ ਉਸ ਦਾ ਫਿਰ ਇਸ ਬੈਂਕ ਵਾਂਗੂ ਸਾਰੇ ਬੈਂਕ ਨੇ ਜਿਹੜੇ ਉਹ ਗਲਤ ਇਸਤੇਮਾਲ ਕਰਦੇ ਆ, ਸਰਕਾਰੀ ਬੈਂਕਾਂ 'ਚ ਵੀ ਕਰਦੇ ਆ। ਅਸੀਂ ਬਹੁਤ ਸਾਰੇ ਸਾਡੇ ਕੋਲੇ ਕੇਸ ਆਉਂਦੇ ਆ। ਤੇ ਜਦੋਂ ਇੱਕ ਬੰਦਾ ਪੈਸੇ ਵੀ ਬੈਂਕ ਦੇ ਭਰਦਾ ਤੇ ਬੈਂਕ ਉਹਨੂੰ NOC ਵੀ ਦੇ ਦਿੰਦਾ, ਤੇ ਬੈਂਕ NOC ਤਾਂ ਉਹਨੂੰ ਦੇ ਦਿੰਦਾ, ਪਰ ਉਹਦਾ ਖਾਤਾ ਨਹੀਂ ਨਿਲ ਕਰਦੇ ਤੇ ਉਸ ਖਾਤੇ 'ਚੋਂ ਪੈਸੇ ਕਢਾ ਕੇ ਆਪਦੇ ਤੌਰ ਤੇ ਵਰਤਦੇ ਆ। ਕਈ ਬੈਂਕਾਂ ਦਾ ਇਹ ਫਰਾਡ ਆਇਆ ਸਾਡੇ ਸਾਹਮਣੇ।
ਅੱਛਾ ਜੀ।
ਆਹ ਵੱਡਾ ਫਰਾਡ ਇੱਥੇ ਜਿਹੜਾ ਆਇਆ ਸਾਡੇ ਕੋਲ ਕੇਸ ਆ, ਜਿਹਦੇ ਅਸੀਂ ਬਾਬਤ 2 ਦਿਨ ਹੋ ਗਏ ਬੈਠੇ ਆ। ਇਹਦੇ ਤੇ ਇਹ ਆ ਵੀ ਜਦੋਂ ਇੱਕ ਕਿਸਾਨ ਨੇ ਆਪਦੀ ਲਿਮਟ ਭਰਤੀ, ਉਹ ਆਪਦੇ ਵੱਲੋਂ ਠੀਕ ਆ ਵੀ ਮੈਂ ਲਿਮਟ ਭਰਤੀ, ਜਿੱਦੇ ਮੈਨੂੰ ਲੋੜ ਹੋਊਗੀ ਮੈਂ ਦੁਬਾਰੇ ਜਾ ਕੇ ਬੈਂਕ ਤੋਂ ਲੈ ਲੂੰਗਾ ਪੈਸੇ। ਪਰ ਜਦੋਂ ਉਹ ਦੁਬਾਰੇ ਆਉਂਦਾ ਕਿਸਾਨ ਆਪਦੀ ਲੋੜ ਮੁਤਾਬਕ, ਤਾਂ ਉਹਨੂੰ ਇਹ ਦੱਸਿਆ ਜਾਂਦਾ ਵੀ ਤੇਰੇ ਤਾਂ ਬੈਂਕ 'ਚ ਪੈਸੇ ਹੈ ਨਹੀਂ। ਤੇ ਜਦੋਂ ਉਹ ਕਿਸਾਨ ਰੌਲਾ ਪਾਉਂਦਾ ਤੇ ਇੱਥੇ ਚਾਰ ਬੰਦੇ ਲਿਆ ਕੇ ਜਲੂਸ ਇਹਨਾਂ ਦਾ ਕੱਢਦਾ, ਤਾਂ ਫਿਰ ਉਹ ਦੱਸਦੇ ਆ ਵੀ ਤੇਰੇ ਜਿਹੜੇ ਆਹ ਪੈਸੇ ਨੇ ਲਿਮਟ ਵਾਲੇ, ਇਹ ਫਲਾਣਾ ਜਿਹੜਾ ਅੰਮ੍ਰਿਤਪਾਲ ਸ਼ਾਇਦ ਉਹਦਾ ਨਾਂ ਹੈ ਮੁਲਾਜ਼ਮ ਦਾ ਇਹਨਾਂ ਦਾ ਕੋਈ ਜਿਹੜਾ ਸਾਬਕਾ ਹੈਗਾ ਜਾਂ ਭੱਜਿਆ ਹੋਇਆ ਜਾਂ ਭਗੌੜਾ ਕੌਣ ਆ ਉਹ, ਇਹ ਤਾਂ ਇਹ ਬੈਂਕ ਦੱਸੂਗਾ ਵੀ ਉਹਦੇ ਮਾਂ ਦੇ ਖਾਤੇ 'ਚ ਪੈਸੇ ਪੈ ਗਏ ਜਾਂ ਉਹਦੇ ਪਿਓ ਦੇ ਖਾਤੇ 'ਚ, ਤੁਹਾਡੇ ਚੈੱਕ ਰਾਹੀਂ, ਤੁਹਾਡੇ ਵੋਚਰ ਰਾਹੀਂ ਜਾਂ ਤੁਸੀਂ।
ਇਹ ਤੁਸੀਂ ਗੱਲ ਵਧੀਆ ਕੀਤੀ ਹੈ ਜੀ। ਮੇਰੇ ਕੋਲ ਗੱਲ ਇਹ ਵੀ ਆਈ ਆ, ਇੱਥੇ ਕੋਈ ਅਧਿਕਾਰੀ ਗੱਲਾਂ ਕਰਦੇ ਸੀਗੇ ਕਿਸੇ ਬੰਦੇ ਕੋਲ, ਬਈ ਜੀ ਦੇਖੋ, ਇਹ ਜਿਹੜੇ ਪੈਸੇ ਸੀਗੇ ਇਹ ਇਹਨਾਂ ਨੇ ਅੰਮ੍ਰਿਤਪਾਲ ਨੂੰ ਵਿਆਜ ਤੇ ਦਿੱਤੇ ਸੀ, ਉਹ ਬੈਂਕ 'ਚ ਇਦਾਂ ਘੁਮਾ ਲਏ, ਹੁਣ ਇਹ ਰੌਲਾ ਪਾਉਂਦੇ ਨੇ। ਇਦਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ ਜੀ।
ਦੇਖੋ ਜੀ, ਮੈਂ ਤੁਹਾਨੂੰ ਪਹਿਲੇ ਕਿਹਾ ਵੀ ਇਹ ਫਰਾਡ ਆ ਜਿਹੜਾ ਉਹ ਸਾਰੇ ਬੈਂਕਾਂ 'ਚ ਆ। ਇਹ ਵੱਡਾ ਫਰਾਡ ਆ ਕਿ ਕਿਉਂ ਕਿਸੇ ਨੂੰ ਵਿਆਜ ਤੇ ਦੂਗੇ? ਵਿਆਜ ਤੇ ਤਾਂ ਕਿਸਾਨ ਆਪ ਲੈ ਰਿਹਾ ਆਪਦੀ ਜ਼ਮੀਨ ਗਹਿਣੇ ਦੇ ਕੇ ਬੈਂਕ ਨੂੰ।
ਪਰ ਇਹ ਚਰਚਾ ਇਦਾਂ ਦੀ ਚੱਲਦੀ ਹੈ ਜੀ।
ਦੇਖੋ, ਜਿਹੜਾ ਚੋਰ ਆ ਉਹਨੇ ਭੱਜਣ ਵਾਸਤੇ ਰਸਤੇ ਬਣਾਉਣੇ ਹੁੰਦੇ ਨੇ। ਤੇ ਅੰਮ੍ਰਿਤਪਾਲ ਦਾ ਬਿਆਨ ਵੀ ਆ ਇਹ ਕਿ ਵੀ ਮੈਂ ਇਕੱਲੇ ਨੇ ਨਹੀਂ ਪੈਸੇ ਖਾਧੇ, ਸਾਰੇ ਬੈਂਕ ਵਾਲੇ ਨੇ ਜਿਹੜੇ ਮੁਲਾਜ਼ਮ ਨੇ ਉਹ ਸਾਰੇ ਨਾਲ ਨੇ ਇਹਦੇ।
ਜੀ।
ਤੇ ਇਹਦਾ ਮਤਲਬ ਵੀ ਸਾਰੇ ਰਲ ਮਿਲ ਕੇ ਸਾਰੇ ਜਿਹਦਾ ਜਿੱਥੇ ਦਾਅ ਲੱਗਦਾ ਇਹ ਲਾਉਂਦੇ ਆ। ਤੇ ਸਾਡੀ ਜਿਹੜੀ ਜਨਤਾ ਵਿਚਾਰੀ ਭੋਲੀ ਭਾਲੀ, ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜਾਂ ਆਪਦੇ ਬੱਚਿਆਂ ਨੂੰ ਕਿਸੇ ਨੇ ਪੜ੍ਹਾਉਣ ਦੇ ਉਹਦੇ 'ਚ, ਕਿਸੇ ਨੇ ਬੱਚਿਆਂ ਨੂੰ ਬਾਹਰ ਭੇਜਣ ਦੇ ਵਿੱਚ ਪੈਸੇ ਦੀ ਹਰ ਬੰਦੇ ਨੂੰ ਅੱਜ ਲੋੜ ਆ। ਉਹਨਾਂ ਕੋਲ ਇਹੀ ਹੁੰਦਾ ਇੱਥੇ, ਜਾਂ ਤਾਂ ਪੈਸੇ ਪ੍ਰਾਪਰਟੀ ਦੇ ਜੋ, ਜਾਂ ਗਹਿਣੇ ਰੱਖ ਜੋ, ਜਾਂ ਕੋਈ ਹੋਰ ਜਿਹੜੀ ਕਿਸੇ ਦੇ ਰਿਸ਼ਤੇਦਾਰ ਭਾਈਚਾਰੇ ਦੀ ਪ੍ਰਾਪਰਟੀ ਆ ਉਹ ਇਹਨਾਂ ਨੂੰ ਦੇ ਜੋ, ਉਹਦੇ ਬਦਲੇ ਤੁਹਾਨੂੰ ਪੈਸਾ।
ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰੀ ਏ ਜੀ, ਅੰਮ੍ਰਿਤਪਾਲ ਜਿਸ ਦਿਨ ਥਾਣੇ ਬੁਲਾਇਆ ਸੀ, ਅਸੀਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਬਈ ਤੂੰ ਦੱਸ ਪੈਸੇ ਕਿੱਥੇ ਗਏ, ਕਿੱਦਾਂ ਵਰਤੇ। ਉਹ ਕਹਿੰਦਾ, ਭਾਜੀ, ਜਿਨ੍ਹਾਂ ਦੇ ਕੋਲ ਪੈਸੇ ਗਏ ਨੇ, ਜੇ ਮੈਂ ਇੰਟਰਵਿਊ 'ਚ ਉਹਨਾਂ ਦੇ ਨਾਮ ਦੱਸਤੇ ਤਾਂ ਪੈਸੇ ਵਾਪਸ ਨਹੀਂ ਆਉਣੇ। ਜੇ ਤੁਸੀਂ ਇਹਨੂੰ ਗੁਪਤ ਰੱਖ ਲੇਂਗੇ, ਉਹ ਮੈਨੂੰ ਉਮੀਦ ਹੈਗੀ ਪੈਸੇ ਵਾਪਸ ਉਹ ਬੰਦੇ ਕਰ ਦੇਣਗੇ। ਇਦਾਂ ਦੀਆਂ ਗੱਲਾਂ ਕਰਦਾ ਸੀ ਜੀ।
ਉਹ ਤਾਂ ਸਾਫ਼ ਗੱਲ ਹੋ ਗਈ ਨਾ ਫਿਰ ਵੀ ਸੱਚੀ ਮੁੱਚੀ ਉਹਦੇ ਨਾਲ ਹੋਰ ਰਲੇ ਵੇ ਨੇ। ਤੇ ਜੇ ਉਹ ਨਾਂ ਲੈਂਦਾ ਤਾਂ ਪੈਸੇ ਕਿਉਂ ਨਹੀਂ ਆਉਣਗੇ? ਨਾਲੇ ਅਸੀਂ ਅੰਮ੍ਰਿਤਪਾਲ ਤੋਂ ਥੋੜ੍ਹੋ ਪੈਸੇ ਲੈਣੇ ਨੇ, ਨਾ ਅਸੀਂ ਉਹਨੂੰ ਦਿੱਤੇ ਆ। ਅਸੀਂ ਬੈਂਕ ਨਾਲ ਸਾਡਾ ਲੈਣ ਦੇਣਾ, ਬੈਂਕ ਨੂੰ ਅਸੀਂ ਪੈਸੇ ਦਿੱਤੇ ਆ, ਬੈਂਕ ਤੋਂ ਹੀ ਅਸੀਂ ਪੈਸੇ ਲੈਣੇ ਆ, ਬੈਂਕ ਨੇ ਹੀ ਸਾਡੇ ਨਾਲ ਫਰਾਡ ਕੀਤਾ।
ਹੁਣ ਅੱਗੇ ਦਾ ਪ੍ਰੋਗਰਾਮ ਕੀ ਹੋਊਗਾ ਜੀ? ਬੈਂਕ ਵਾਲੇ ਤਾਂ ਜੇ ਨਾ ਆਏ, ਤੁਸੀਂ ਕਿੰਨੇ ਦਿਨ ਬੈਠੇ ਰਹੋਗੇ?
ਦੇਖੋ, ਇਹ ਤਾਂ ਨਹੀਂ ਕੋਈ ਗੱਲ ਹੈਗੀ ਵੀ ਬੈਂਕ ਵਾਲੇ ਆਉਣਗੇ ਨਹੀਂ। ਨਹੀਂ ਆਉਣਗੇ, ਸਾਡੇ ਕੋਲੇ ਹੋਰ ਰਾਹ ਹੈਗੇ, ਇਹਨਾਂ ਦੇ ਹੋਰ ਬੈਂਕ ਹੈਗੇ, ਸਾਡੇ ਕੋਲੇ ਹੋਰ ਵੀ ਇਸ ਸੰਘਰਸ਼ ਨੂੰ ਤੇਜ਼ ਕਰਨ ਦੇ ਰਾਹ ਹੈਗੇ ਆ, ਪਰ ਅਸੀਂ ਉਸ ਪਾਸੇ ਨੂੰ ਨਹੀਂ ਛੇਤੀ ਜਾਣਾ ਚਾਹੁੰਦੇ, ਕਿਉਂਕਿ ਜੇ ਅਸੀਂ ਸੜਕਾਂ ਰੋਕਦੇ ਹਾਂ, ਸਾਡੀ ਜਨਤਾ ਤੰਗ ਹੁੰਦੀ ਆ, ਅਸੀਂ ਉਹ ਹੁੰਦੇ ਆ, ਸਾਡੇ ਭੈਣ ਭਾਈ ਨੇ, ਸਾਡਾ ਪਰਿਵਾਰ ਹੁੰਦਾ। ਪਰ ਉਸ ਤੋਂ ਪਹਿਲਾਂ ਇਹ ਆ ਵੀ ਇੱਥੇ ਜਿਹੜੇ ਬੈਂਕ ਨੇ, ਇੱਥੇ ਭਾਦਸੋਂ ਕੋਈ ਹੋਰ ਵੀ ਬੈਂਕ ਹੋਊਗਾ। ਪੰਜਾਬ ਦੇ ਵਿੱਚ ਮੈਨੂੰ ਲੱਗਦਾ 100 ਉਹਨਾਂ ਤੋਂ ਇਹਨਾਂ ਦੀਆਂ ਉਹ ਨੇ ਜਿਹੜੀਆਂ ਬੈਂਕਾਂ ਨੇ, ਬ੍ਰਾਂਚਾਂ ਨੇ, ਉਹਨਾਂ ਤੋਂ 100 ਤੋਂ ਵੀ ਜ਼ਿਆਦੇ ਆ। ਤੇ ਪਟਿਆਲੇ ਹੈੱਡ ਆਫਿਸ ਬੈਠੇ ਆ, ਉਹਨੂੰ ਬੰਦ ਕਰ ਲਾਂਗੇ। ਕਿੰਨੇ ਕਿੰਨੇ ਕੁ ਬੰਦ ਕਰਾਉਣਗੇ ਸਾਤੋਂ? ਫਿਰ ਸਾਡੀ ਜਥੇਬੰਦੀ ਕਿਤੇ ਭਾਦਸੋਂ 'ਚ ਥੋੜ੍ਹੋ ਬੈਠੀ ਆ। ਸਾਡੇ ਇਸ ਘੋਲ ਦਾ, ਇਸ ਮੋਰਚੇ ਦਾ ਸ਼ੁਭ ਸ਼ਗਨ ਆ ਕਿ ਦੂਜੀਆਂ ਜਥੇਬੰਦੀਆਂ ਦੇ ਅੱਜ ਸਾਡੇ ਕੋਲੇ ਦੋ ਸਾਥੀ ਇੱਥੇ ਆਏ ਆ ਸਾਨੂੰ ਹਮਾਇਤ ਦੇਣ, ਤੇ ਜਦੋਂ ਅਸੀਂ ਹੋਰ ਇਸ ਸੰਘਰਸ਼ ਨੂੰ ਤੇਜ਼ ਕਰਾਂਗੇ ਸਾਡੇ ਕੋਲੇ।
ਕਿਹੜੀ ਜਥੇਬੰਦੀ ਤੋਂ ਪਹੁੰਚੇ ਨੇ ਜੀ?
ਉਹ ਕ੍ਰਾਂਤੀਕਾਰੀ ਡਾਕਟਰ ਦਰਸ਼ਨਪਾਲ ਦੀ ਜਥੇਬੰਦੀ ਦੇ ਸਾਡੇ ਹਰਨੇਕ ਸਿੰਘ ਜੀ ਭੱਲ ਮਾਜਰਾ ਤੋਂ ਉਹ ਆਏ ਆ, ਤੇ ਇੱਕ ਕਾਦੀਆਂ ਤੋਂ ਸਾਡੇ ਸਾਥੀ ਆਇਆ, ਉਹ ਬੋਲ ਕੇ ਗਿਆ, ਤੇ ਇਹਨਾਂ ਨੂੰ ਵੀ ਬੋਲਣ ਦੀ ਹੁਣ ਹੋਊਗਾ, ਬੋਲਣਗੇ ਆਪਦੇ ਵੱਲੋਂ, ਆਪਦੇ ਵਿਚਾਰ ਵੀ ਦੇਣਗੇ, ਆਪਦਾ ਸਾਨੂੰ ਸਮਰਥਨ ਵੀ ਦੇਣ ਆਇਆ। ਜਦੋਂ ਸਮਰਥਨ ਵੀ ਲੋਕਾਂ 'ਚ ਕਹਿ ਕੇ ਜਾਣਗੇ ਵੀ ਇਸ ਗੱਲ ਤੇ ਕਿਵੇਂ ਸਾਡੀ ਕਿੰਨੀ ਕੁ ਸਪੋਰਟ ਕਰ ਸਕਦੇ ਆ। ਤੇ ਇਸ ਕਰਕੇ ਜੇ ਅਸੀਂ ਇਹਨੂੰ ਹੋਰ ਉਭਾਰਾਂਗੇ ਤਾਂ ਸਾਡੇ ਨਾਲ ਹੋਰ ਜਥੇਬੰਦੀਆਂ ਵੀ ਇਸ ਮਾਮਲੇ 'ਚ ਆਉਣਗੇ, ਹੋਰ ਕਿਸਾਨ ਨੇ ਜਿਹੜੇ ਪੀੜਤ ਨੇ ਇਸ ਬੈਂਕ ਤੋਂ, ਇਹੋ ਜਿਹੇ ਹੋਰ ਬੈਂਕਾਂ ਤੋਂ ਜਿਹੜੇ ਪੀੜਤ ਨੇ, ਇਹ ਜਿਹੜਾ ਕਾਫਲਾ ਸਾਡਾ ਹੋਰ ਲੰਬਾ ਹੋਊਗਾ।
ਕੋਈ ਸਾਹਮਣੇ ਆਇਆ ਜੀ ਹੋਰ ਕਿਸਾਨ ਵੀ ਸਾਡੇ ਨਾਲ ਵੀ ਇਸ ਨੇ ਇਦਾਂ ਫਰੋਡ ਕੀਤਾ, ਕੋਈ ਗੱਲ ਸਾਹਮਣੇ ਆਈ ਹੋਵੇ?
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਸਾਡੇ ਕੋਲ ਸਾਥੀ ਹੈਗਾ ਇੱਕ ਇੱਥੇ ਖੜਿਆ ਸੀ ਮੁੰਡਾ ਨੌਜਵਾਨ, ਤੇ ਉਹਨੂੰ ਜ਼ਰੂਰ ਪਤਾ, ਕਿਉਂਕਿ ਅਸੀਂ ਇੱਧਰ ਨਵੇਂ ਆ ਤੇ ਸਾਡਾ ਪਿੰਡ ਤਾਂ ਇੱਥੋਂ ਮੈਨੂੰ ਲੱਗਦਾ 50-60 ਕਿਲੋਮੀਟਰ ਹੈ, ਤੇ ਇੱਥੇ ਵਾਲੇ ਸਾਥੀ ਹੈ ਜਿਹੜੇ, ਉਹਨਾਂ ਨੂੰ ਜ਼ਰੂਰ ਇਸ ਬਾਰੇ ਪਤਾ, ਇਹਨੂੰ ਮੁੰਡੇ ਸਾਡੇ।
ਹਰਮਨ, ਹੋਰ ਵੀ ਇਹਨਾਂ ਨੇ ਬਾਈ ਫਰਾਡ ਕੀਤੇ ਨੇ ਇਦਾਂ ਦੇ?
ਹਾਂਜੀ ਵੀਰੇ, ਇਹ ਆਪਣੇ ਰੰਨੋ ਪਿੰਡ ਤੋਂ ਨੇ ਜੀ, ਮਾਸਟਰ ਆ ਮੁੰਡਾ ਪੰਜਾਬ ਪੈਲਸ ਵਾਲਿਆਂ ਦਾ। ਉਹਦਾ ਛੋਟਾ ਬ੍ਰਦਰ ਬਾਹਰ ਆ ਯੂਕੇ, ਉਹਦੇ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦਾ ਸਾਡੇ ਪੈਸੇ ਵੀ ਨੇ। ਮੈਂ ਉਹਦੇ ਬ੍ਰਦਰ ਤੋਂ ਨੰਬਰ ਲੈ ਕੇ ਗੱਲ ਕੀਤੀ, ਉਹ ਕਹਿੰਦਾ ਮੈਂ ਸਰਕਾਰੀ ਮਾਸਟਰ ਆ, ਮੈਂ ਸਾਹਮਣੇ ਨਹੀਂ ਆ ਸਕਦਾ। ਮੈਂ ਕਿਹਾ ਜੇ ਤਾਂ ਤੇਰੇ ਪੈਸੇ ਇੱਕ ਨੰਬਰ 'ਚ ਨੇ ਤਾਂ ਤੂੰ ਸਾਹਮਣੇ ਆ ਜਾ। ਤੇ ਉਹ ਕਹਿੰਦਾ ਵੀ ਨਹੀਂ, ਉਹ ਮੈਨੂੰ ਕਹਿ ਰਿਹਾ, ਉਹ ਬੰਦਾ ਕੀ ਆ, ਅੰਮ੍ਰਿਤਪਾਲ ਆ ਜਿਹੜਾ, ਜੇ ਤਾਂ ਮੈਂ ਉਹਦੇ ਲਵੇ ਵਗ ਗਿਆ, ਉਹ ਸਾਊ ਬਣ ਕੇ ਉਹਨੇ ਕਹਿ ਦੇਣਾ ਤੇਰੇ ਪੈਸੇ ਮੈਂ ਇਕੱਲਾ ਦਊਂਗਾ, ਹੋਰਾਂ ਦੇ ਵਿੱਚ ਨਾ ਆਈਂ ਤੂੰ। ਉਹ ਇੱਕ ਨੇ ਕਿਸਾਨਾਂ ਨੂੰ ਇਕੱਠੇ ਹੀ ਨਹੀਂ ਹੋਣ ਦੇ ਰਿਹਾ। ਤੇ ਰਾਜਪੁਰੇ ਤੋਂ ਨੇ ਬਲਵੀਰ ਸਿੰਘ ਆ ਮੁੰਡਾ, ਜਿਹਦੀ ਅੱਡੇ ਦੇ ਵਿੱਚ ਜਿੰਮ ਹੁੰਦੀ ਸੀ, 16 ਲੱਖ ਰੁਪਇਆ ਉਹਦਾ, ਇੱਕ ਨੇ ਉਹਨੂੰ ਕਹਿ ਦਿੰਦਾ ਵੀ ਤੂੰ ਉਹਨਾਂ ਨਾਲ ਨਾ ਲੱਗੀ, ਤੇਰੇ ਪੈਸੇ ਮੈਂ ਦੇ ਦੂੰਗਾ। ਤੇ ਐਦਾਂ ਹੀ ਜਦੋਂ ਅਸੀਂ ਤਰਲੋਚਨ ਸਿੰਘ ਤੇ ਬਚਿੱਤਰ ਸਿੰਘ ਦਾ ਕੇਸ ਲੈ ਕੇ ਉਹਦੇ ਘਰ ਗਏ, ਉਹ ਕਹਿੰਦਾ ਮੈਨੂੰ, ਕਹਿੰਦਾ ਮੈਂ ਤੇਰੇ ਇਕੱਲੇ ਬਚਿੱਤਰ ਵਾਲੇ ਦੇ ਦੂੰਗਾ ਪੈਸੇ, ਤਰਲੋਚਨ ਸਿੰਘ ਦੇ ਨਹੀਂ ਦਿੰਦਾ। ਮੈਂ ਕਿਹਾ ਤਰਲੋਚਨ ਸਿੰਘ ਤੇ ਮੈਂ ਇਕੱਠੇ ਆਇਆ ਤੇਰੇ ਕੋਲ। ਤੇ ਫਿਰ ਉਹਦੇ ਟੱਬਰ ਨੇ ਜ਼ਿੰਮੇਵਾਰੀ ਲੱਤੀ ਤੇ ਉਹ ਕਹਿੰਦਾ ਵੀ ਇਕੱਲੇ ਮੇਰੇ ਤੇ ਕਿਉਂ ਸਿੱਟਦੇ ਹੋ, ਸਾਰੀ ਬੈਂਕ ਨੇ ਖਾਧਾ, ਜਿੰਨੀ ਲੇਡੀਜ਼ ਮੁਲਾਜ਼ਮ ਨੇ ਸਾਰਿਆਂ ਨੇ ਅਸੀਂ ਨੇ ਖਾਧੇ ਨੇ ਰਲ ਕੇ। ਤੇ ਹਰਿੰਦਰ ਆ ਮੁੰਡਾ ਉਹਦੇ ਨਾਲ ਘੁੰਡਰ ਵਾਲਾ, ਉਹਨੇ ਵੀ ਖਾਧੇ ਨੇ, ਕਹਿੰਦਾ ਅਸੀਂ ਖਾਧੇ ਨੇ। ਉਹ ਕਹਿੰਦਾ ਮੇਰਾ ਲੈਣ ਦੇਣ ਹੁਣ ਵੀ ਹਰਿੰਦਰ ਦੇ ਨਾਲ ਚੱਲਦਾ, ਹਰਿੰਦਰ ਉਸ ਟਾਈਮ ਬੈਂਕ ਦੇ ਵਿੱਚ ਹੈਗਾ ਸੀ। ਮੈਂ ਆ ਕੇ ਹਰਿੰਦਰ ਨਾਲ ਗੱਲ ਕੀਤੀ, ਇੱਥੇ ਇਕੱਠ ਹੋਇਆ ਵਾ, ਮੈਂ ਆ ਕੇ ਗੱਲ ਕੀਤੀ, ਮੈਂ ਕਿਹਾ ਵੀ ਹਰਿੰਦਰ ਕੌਣ ਆ? ਕਹਿੰਦਾ ਜੀ ਮੈਂ ਆ। ਮੈਂ ਉਹਦੇ ਨਾਲ ਗੱਲ ਕਰਨੀ ਚਾਹੀ, ਮੈਂ ਕਿਹਾ ਮੈਂ ਬਚਿੱਤਰ ਸਿੰਘ ਦੀ ਲਿਮਟ ਕੰਪਲੀਟ ਕਰਾਉਣੀ ਆ। ਕਹਿੰਦਾ ਤੁਸੀਂ ਹਜੇ ਨਾ ਕਰਵਾਓ, ਤੁਹਾਨੂੰ ਟੈਕਸ ਪੈ ਜਾਊਗਾ।
ਅੱਛਾ।
ਮੈਂ ਕਿਹਾ ਵੀ ਮੈਂ ਕਿਉਂ ਨਾ ਕਰਵਾਵਾਂ ਹਜੇ?
ਮੈਂ ਕਿਹਾ ਫਿਰ ਉਹਨੂੰ ਕਹਿੰਦਾ ਮੇਰੇ ਨਾਲ ਅੰਦਰ ਆ ਜਾਓ, ਉੱਥੇ ਗੱਲ ਕਰਦੇ ਆ। ਮੈਂ ਕਿਹਾ ਵੀ ਤੂੰ ਭਾਈ ਸਾਈਨ ਤੈਂ ਕਰਵਾਏ ਨੇ ਚੈੱਕਾਂ ਦੇ, ਤੁਹਾਨੇ ਜਦ ਲਿਮਟ ਕਰਤੀ, ਪਹਿਲੀ ਗੱਲ ਤਾਂ ਉਹਨਾਂ ਨੇ ਧੋਖੇ ਦੇ ਨਾਲ ਲਿਮਟ ਹੀ 11 ਲੱਖ ਦੀ ਕੀਤੀ, ਜਦ ਕਿ ਬਚਿੱਤਰ ਸਿੰਘ ਨੇ 3 ਲੱਖ ਦੀ ਕਰਵਾਈ ਸੀ। ਸਾਈਨ ਉਹ ਕਰਵਾਈ ਜਾਂਦੇ ਨੇ।
ਜੀ, ਇਹ ਕੱਲ੍ਹ ਵੀ ਤੁਸੀਂ ਦੱਸਤਾ ਸੀ। ਹਾਂਜੀ, ਹਰਨੇਕ ਸਿੰਘ ਜੀ, ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਹਰਨੇਕ ਸਿੰਘ, ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਕਿਸਾਨ ਨੂੰ ਖੁਸ਼ਹਾਲ ਕਰਨ ਦੇ ਸਰਕਾਰਾਂ ਦਾਅਵੇ ਤਾਂ ਕਰਦੀਆਂ ਨੇ, ਪਰ ਕਿਸਾਨਾਂ ਦੇ ਹਾਲਾਤ ਜ਼ਮੀਨੀ ਪੱਧਰ ਤੇ ਜੇ ਦੇਖੇ ਜਾਣ ਜੀ, ਬਹੁਤ ਨਾਜ਼ੁਕ ਨੇ।
ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੇ ਸਰਕਾਰਾਂ ਦੇ ਬਿਆਨ ਨੇ ਨਾ, ਅਸੀਂ ਬੜੀ ਦੂਰ ਤੋਂ ਸਮਝਦੇ ਆਉਂਦੇ ਹਾਂ, ਇਹਨੂੰ ਉਲਟੇ ਕਰ ਲੈਣਾ ਚਾਹੀਦਾ। ਉਹ ਸਰਕਾਰ ਕਿਸਾਨ ਦੀ ਮਦਦ ਕਰਨ ਦੀ ਬਜਾਏ ਕਿਸਾਨ ਨੂੰ ਲੁੱਟਣ ਦੇ ਢੰਗ ਬਣਾਏ ਵੀ ਨੇ ਉਹਨਾਂ ਨੇ।
ਜੀ।
ਉਹਨਾਂ ਨੇ ਢੰਗ ਬਣਾ ਲਿਆ ਕਿ ਪ੍ਰਾਈਵੇਟ ਬੈਂਕਾਂ ਬਣਾ ਨਾਲ ਔਰ ਸਰਕਾਰੀ ਬੈਂਕਾਂ ਵੀ ਕਸਰ ਨਹੀਂ ਛੱਡਦੀਆਂ। ਲਿਮਟਾਂ ਬਣਾ ਕੇ ਜਿਸ ਲੋਟ ਵੀ ਕੋਈ ਹੱਥ ਆਉਂਦਾ ਹੈ, ਉਹਨੂੰ ਉਸ ਲੋਟ ਦੇ ਕੱਪੜੇ ਪਾੜਨੇ ਨੇ, ਕੱਪੜੇ ਲਾਹੁਣੇ ਨੇ। ਹੁਣ ਲਿਮਟ ਬਣਾ ਲਈ, ਜਿਵੇਂ ਕਾਕਾ ਦੱਸ ਕੇ ਹਟਿਆ ਵੀ ਕਰਾਉਣੀ 3 ਲੱਖ ਦੀ, ਕਰਤੀ 11-12 ਲੱਖ ਦੀ। ਮਤਲਬ ਇਹ ਪਹਿਲੇ ਚੋਰ ਤਾਂ ਨਾ ਮਨ ਦੇ ਵਿੱਚ ਮੁੜਨ ਦੇ ਆਪਾਂ ਲੋੜ ਲੱਟ ਖਾਤਾ ਆਪਾਂ ਨਹੀਂ ਲੈਣੇ ਨੇ।
ਇਸ ਗੱਲ ਦੀ ਗੱਲ
ਬੜੀ ਬੇਈਮਾਨੀ ਹੈ ਇਹ। ਇਹਨਾਂ ਨੇ ਦੂਰ ਤੋਂ ਰੱਖੀ ਵੀ ਹੁਣ ਜਿਹੜਾ ਲੋੜਵੰਦ ਹੁੰਦਾ ਹੈ, ਕਿਸਾਨ ਹੈ ਚਾਹੇ ਕੋਈ ਹੋਰ ਹੈ, ਉਹ ਬੈਂਕ ਕੋਲ ਆਉਂਦਾ ਆਪਣਾ ਅਰਥ ਸਾਰਨ ਵਾਸਤੇ। ਪਰ ਬੈਂਕਾਂ ਉਲਟ ਆਪਣਾ ਵੰਡ ਵੰਡਾਈ ਕਰਨ ਵਾਸਤੇ ਉਹਨਾਂ ਢੰਗ ਹੁੰਦਾ ਹੀ ਲੁੱਟਣ ਕੰਨੀ ਹੈ। ਉਹ ਭੋਲੇ ਭਾਲੇ ਬੰਦੇ ਨੂੰ ਪਤਾ ਨਹੀਂ ਹੁੰਦਾ ਮੈਂ ਉਹ ਲੁਟਾਈ ਕਰਾਉਣਾ ਹੈ ਕਿ ਮੈਂ ਆਪਣਾ ਫਾਇਦਾ ਲੈਣਾ ਹੈ, ਹੋ ਜਾਂਦੀ ਹੈ ਲੁਟਾਈ। ਇਹ ਬਸ ਤੋਂ ਬਾਹਰ ਹੋਇਆ ਪਿਆ ਕੰਮ। ਸਰਕਾਰਾਂ ਦੀ ਬੜੀ ਵਧੀਆ ਨਹੀਂ ਗੱਲ ਹੈ, ਲੋਕਾਂ ਨੂੰ ਲੁੱਟਣ ਪਰ ਆਏ ਵੇ ਨੇ। ਔਰ ਇਹ ਤਾਂ ਕਹਾਣੀ ਉਹ ਕਿਤੇ ਹੋਰ ਜਾ ਰਹੀ ਹੈ, ਪਤਾ ਨਹੀਂ ਇਹ ਲੋਕਾਂ ਨੂੰ ਖਾਨੀ ਕਸ ਹੁਣ ਸੜਕਾਂ ਤੇ ਲਿਆਉਣਗੇ ਔਰ ਆਉਣਾ ਹੀ ਪੈਣਾ।
ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਸੰਯੁਕਤ ਕਿਸਾਨ ਮੋਰਚੇ ਦੀ ਯਾਰ ਗੈਰ ਰਾਜਨੀਤਿਕ ਮੋਰਚੇ ਦੀ ਆਪਸ ਵਿੱਚ ਬਣਦੀ ਨਹੀਂ, ਇੱਥੇ ਇੱਕ ਪਲੇਟਫਾਰਮ ਤੇ ਇਕੱਠੇ ਦਿਖ ਰਹੇ ਹੋ ਜੀ।
ਦੇਖੋ, ਇਹ ਤਾਂ ਇੱਕ ਸਾਨੂੰ ਪਾੜ ਕੇ ਰੱਖਣ ਦੀਆਂ ਗੱਲਾਂ ਨੇ। ਜਦ ਇੱਕ ਭਾਈ ਨਾਲ ਲੁੱਟ ਹੋ ਰਹੀ ਆ, ਉਹ ਤੰਗ ਹੈ, ਦੂਆ ਸੁਣ ਕੇ ਕਿਉਂ ਨਹੀਂ ਉਹਦੀ ਮਦਦ ਦੇ ਵਿੱਚ ਜਾਊਗਾ? ਇੱਥੇ ਰਾਜਗਾਰ ਗੈਰ ਰਾਜ ਦਾ ਕੋਈ ਰੌਲਾ ਨਹੀਂ ਹੈਗਾ, ਅਸੀਂ ਸਭ ਇੱਕ ਹੈ, ਧੱਕੇ ਦੇ ਖਿਲਾਫ ਇੱਕ ਹੈ ਬਿਲਕੁਲ। ਜਿਹਦੇ ਨਾਲ ਵੀ ਹੋਊਗਾ ਅਸੀਂ ਉਹਨਾਂ ਨਾਲ ਖੜ੍ਹੇ, ਚਾਹੇ ਉਹ ਨਹੀਂ ਵੀ ਕਿਸੇ ਵੀ ਜਥੇਬੰਦੀ ਵਿੱਚ ਹੈਗੀ ਸੀ, ਉਹਦੇ ਨਾਲ ਵੀ ਖੜਾਂਗੇ।
ਜੀ, ਧੰਨਵਾਦ ਜੀ। ਕਾਦੀਆਂ ਜਥੇਬੰਦੀ ਤੋਂ ਨੇ, ਕਿੱਧਰ ਗਏ ਨੇ ਬਾਈ ਜੀ? ਚਲੇ ਗਏ ਨੇ। ਸੋ ਕਾਦੀਆਂ ਜਥੇਬੰਦੀ ਵਾਲੇ ਬਾਈ ਜੀ ਚਲੇ ਗਏ ਨੇ। ਫਿਲਹਾਲ ਇਹ ਕਹਿੰਦੇ ਕਿਸੇ ਨਾਲ ਵੀ ਧੱਕਾ ਹੋਊਗਾ ਤਾਂ ਅਸੀਂ ਡਟ ਕੇ ਖੜਾਂਗੇ। ਹਾਂਜੀ।
ਤੁਸੀਂ ਇੱਕ ਸਵਾਲ ਮੈਨੂੰ ਕੀਤਾ ਸੀ ਵੀ ਇਹ ਜਦੋਂ ਮੈਂ ਕਹਿ ਰਿਹਾ ਸੀ ਵੀ ਬੈਂਕ ਘਾਟੇ ਦਾ ਸੌਦਾ ਇਹ ਹੋ ਰਿਹਾ, ਤੇ ਇਹ ਜਿਹੜੀਆਂ ਘਪਲੇਬਾਜ਼ੀਆਂ ਨੇ ਇਕੱਲੀਆਂ ਇੱਥੇ ਨਹੀਂ ਹੋ ਰਹੀਆਂ।
ਹਾਂਜੀ।
ਇਸ ਬੈਂਕ ਦੇ ਵਿੱਚ ਇੱਕ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕੋਲੇ ਰਾਮਪੁਰੇ ਤੋਂ ਕੇਸ ਆਇਆ ਸੀ। ਤੇ ਇਸ ਤਰ੍ਹਾਂ ਹੀ ਉਹਨਾਂ ਮੁਲਾਜ਼ਮਾਂ ਨੇ ਵੀ ਇੱਕ ਕਿਸਾਨ ਨੂੰ ਇਹ ਕਹਿ ਕੇ ਕਿ ਤੇਰੀ ਸਾਰੀ ਲਿਮਟ ਆ ਜਿਹੜੀ ਉਹ ਮਾਫੀ 'ਚ ਆ ਗਈ ਤੇ ਤੂੰ 50,000 ਰੁਪਈਆ ਦੇ ਦੇ ਤੇ ਤੇਰਾ ਕੇਸ ਜਾਣੀ ਸੋਲਵ ਹੋ ਗਿਆ। ਤੇ ਉਸ ਬੰਦੇ ਨੇ 50,000 ਦੇ ਕੇ, ਜਾਣੀ ਉਹਦਾ ਜੇ 5-7 ਲੱਖ ਜਿੰਨਾ ਵੀ ਹੋਊਗਾ, ਜੇ ਉਹਨੂੰ ਲੱਗਦਾ ਸੀ ਵੀ ਮਾਫੀ ਹੋ ਗਈ ਮੇਰੀ, ਇੱਕ ਕਿਸ਼ਤ ਆ ਮੈਂ ਭਰ ਕੇ ਨਿਬੇੜਦਾ, ਤਾਂ ਉਸਨੇ 50,000 ਰੁਪਈਆ ਉਸ ਮੁਲਾਜ਼ਮ ਨੂੰ ਦੇਤਾ।
ਜੀ।
ਤੇ ਕੁਝ ਸਮੇਂ ਬਾਅਦ ਜਿਵੇਂ ਹੁਣ ਇਹਨਾਂ ਸਾਥੀਆਂ ਕੋਲੇ ਸੰਮਣ ਆ ਰਹੇ ਆ, ਇਹਨਾਂ ਕੋਲੇ ਤਾਂ ਵਾਰੰਟ ਵੀ ਆ ਗਏ ਨਾ ਕੋਰਟ ਦੇ।
ਜੀ, ਉਹ ਦਿਖਾ ਦੇ ਬੇਟੇ। ਹਾਂਜੀ।
ਵਾਰੰਟ ਵੀ ਆ ਗਏ ਨਾ ਕੋਰਟ ਦੇ।
ਤੇ ਉਹਨਾਂ ਨੇ ਵੀ ਫਿਰ ਇਸ ਤਰ੍ਹਾਂ ਹੀ ਧਰਨਾ ਲਾਇਆ ਤੇ ਸ਼ਾਮ ਨੂੰ 10 ਵਜੇ ਜਾ ਕੇ ਇਹਨਾਂ ਦੇ ਜਿਹੜੇ ਇਹਨਾਂ ਤੋਂ ਵੱਡੇ ਅਧਿਕਾਰੀ ਹੋਣਗੇ, ਇਹਨਾਂ ਦੇ ਜ਼ਿੰਮੇਵਾਰ ਲੋਕ ਹੋਣਗੇ, ਉਹਨਾਂ ਨੇ ਆ ਕੇ ਫਿਰ ਇਹ ਮੰਨਿਆ ਤੇ ਉਸ ਸਾਡੇ ਸਾਥੀ ਕਿਸਾਨ ਦਾ ਜਿਹੜਾ ਸਾਰਾ ਰੁਪਈਆ ਰੁਪਈਆ ਉਸ ਬੈਂਕ ਨੇ ਵਾਪਸ ਕੀਤਾ। ਤੇ ਅਸੀਂ ਵੀ ਇਸੇ ਉਸ ਰੌਂਦ ਦੇ ਵਿੱਚ ਆ ਕੇ ਬੈਠੇ ਹਾਂ ਤੇ ਕਰਾਵਾਂਗੇ ਵੀ। ਇਤਿਹਾਸ ਵੀ ਸਾਡਾ ਇਹ ਦੱਸਦਾ, ਕਦੇ ਨਹੀਂ ਮੈਦਾਨ ਛੱਡ ਕੇ ਭੱਜੇ, ਨਾ ਇਹੋ ਜਿਹੇ ਚੋਰਾਂ ਨੂੰ ਅਸੀਂ ਭੱਜਣ ਦੇਵਾਂਗੇ। ਤੇ ਇੱਥੇ ਵੀ ਹੁਣ ਸਾਡੇ ਸਾਥੀ ਹੋਰ ਕਿਸਾਨ ਆ ਰਹੇ ਨੇ ਤੇ ਉਸ ਤੋਂ ਬਾਅਦ ਅਸੀਂ ਮੀਟਿੰਗ ਕਰਾਂਗੇ ਤੇ ਉਹਦੇ 'ਚ ਅਗਲਾ ਪ੍ਰੋਗਰਾਮ ਅਸੀਂ ਤੈਅ ਕਰ ਲਾਂਗੇ।
ਜੀ, ਹਾਂਜੀ, ਭਲਵਾਨ ਮਾਜਰਾ ਸਾਹਿਬ।
ਹਾਂ, ਇੱਕ ਜੈਸ ਬੈਂਕ ਨੂੰ ਹੀ ਰੋਂਦੇ, ਬੈਂਕਾਂ ਸਾਰਿਆਂ ਦੇ ਇਹੀ ਹਾਲ ਹੈ। 2 ਕੁ ਸਾਲ ਪਹਿਲਾਂ ਦੀ ਗੱਲ ਹੈ, ਉਰੇ ਇੱਕ ਕੇਨਰਾ ਬੈਂਕ ਹੈ, ਉਹ ਵੀ ਇੱਕ ਕੁੜੀ ਦਾ, ਮਾਜਰੇ ਦੀ ਕੁੜੀ ਇੱਥੇ ਦੁਕਾਨ ਆਪਣਾ ਅਦਾਰਾ ਚਲਾ ਰਹੀ ਹੈ ਛੋਟਾ ਜਿਹਾ, ਉੱਥੇ ਆ ਕੇ ਉਹਨੇ ਇੱਕ ਲੋਨ ਕਰਾਇਆ ਤਾ, ਉਹਦਾ ਵੀ ਇਸ 1 ਲੱਖ ਰੁਪਈਆ ਉਹ ਡਕਾਰ ਮਾਰ ਗਿਆ ਮੈਨੇਜਰ। ਉਹ ਵੀ ਸਾਨੂੰ ਕਿਤੇ ਜਦ ਪਤਾ ਲੱਗਿਆ, ਆ ਕੇ ਉਹ ਬੈਂਕ ਦੇ ਮੂਹਰੇ ਬੈਠੇ ਇਸੇ ਤਰ੍ਹਾਂ, ਫਿਰ 2 ਘੰਟੇ ਚੱਲੇ ਨਹੀਂ, ਉਹਨੇ ਜਦੇ ਆ ਕੇ ਆਪਣਾ ਉਹਦਾ ਖਾਤਾ ਸਾਫ਼ ਕਰਤਾ। ਜਾਣੀ ਸਾਨੂੰ ਰੌਲਾ ਪਾ ਕੇ ਉਹ ਕੁੜੀ ਨਾਲ ਠੱਗੀ ਮਾਰਨ ਤੋਂ ਬਚਾਉਣਾ ਪਿਆ। ਨਹੀਂ ਇਹ ਸਾਰਾ ਇਹੀ ਹਾਲ ਹੈ, ਪਤਾ ਨਹੀਂ ਕੀ ਕਿੱਥੇ ਜਾ ਖੜੂ ਦੁਨੀਆ, ਲੁੱਟਾਂ ਭਰੇ ਹੋਈ ਵੀ ਹੈ।
ਜੀ ਜੀ, ਧੰਨਵਾਦ ਜੀ। ਸੋ ਕਹਿੰਦੇ ਜੀ ਲੁੱਟਾਂ ਤੇ ਉਹ ਹੋਈਆਂ ਪਈਆਂ ਨੇ ਇਦਾਂ ਦੀਆਂ ਜਥੇਬੰਦੀਆਂ ਕਰਦੇ ਆ ਜੀ, ਨਾਲ ਖੜ ਜਾਓ। ਸੋ ਹੋਰ ਵੀ ਸਾਥੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਫਿਲਹਾਲ ਤੁਸੀਂ ਬਣੇ ਰਹੋ। ਆ ਜਾਓ ਜੀ।